ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ BALWINDER BARAR ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਸਾਡੇ ਬਾਪੂ ਜੀ ਸ. ਕਰਤਾਰ ਸਿੰਘ ਸ਼ੇਰਗਿਲ। ਉਸ ਸਦੀ ਦੇ ਆਰੰਭਲੇ ਦਹਾਕਿਆਂ ਵਿੱਚ ਪੈਦਾ ਹੋਈਆਂ ਤਕਰੀਬਨ ਸਾਰੀਆਂ ਹੀ ਸ਼ਖਸੀਅਤਾਂ ਕਿਸੇ ਵਿਸ਼ੇਸ਼ ਅਨੁਸ਼ਾਸਨ ਹਿੱਤ ਕਿਸੇ ਮੰਜ਼ਿਲ ਜਾਂ ਟੀਚੇ ਦੀ ਪ੍ਰਾਪਤੀ ਸੇਧ ਕੇ ਹੀ ਚੱਲੀਆਂ ਸਨ ਅਤੇ ਕਿਸੇ ਉਲੀਕੇ ਉਸੂਲਾਂ ਅਨੁਸਾਰ ਵਿਚਰਦੀਆਂ ਰਹੀਆਂ ਸਨ। ਸਾਡੇ ਬਾਪੂ ਜੀ ਦੀ ਸ਼ਖਸੀਅਤ ਆਪਣੇ ਸਮਕਾਲੀਆਂ ਤੋਂ ਵੀ ਵਿਲੱਖਣ ਰਹੀ ਹੈ। ਸਭ ਤੋਂ ਵੱਡੀ ਖੂਬੀ ਉਹਨਾਂ ਦਾ ਅਸੂਲਾਂ ਤੇ ਪਹਿਰਾ ਦੇਣਾ ਰਹੀ ਹੈ। ਅਸੂਲਾਂ ਤੋਂ ਡਿੱਗ ਕੇ ਕਿਸੇ ਵੀ ਪ੍ਰਾਪਤੀ ਨੂੰ ਕਦੇ ਵੀ ਕਬੂਲ ਨਹੀਂ ਕੀਤਾ, ਚਾਹੇ ਉਹ ਸਕੀ ਧੀ ਪੁੱਤ ਦੀ ਪ੍ਰਾਪਤੀ ਨੂੰ ਠੇਸ ਲਾ ਰਹੀ ਹੋਵੇ। ਉਸ ਵੇਲੇ ਸਾਨੂੰ ਉਹਨਾਂ ਦੇ ਅਜਿਹਾ ਕਰਨ ਤੇ ਹਰਕ ਆਉਂਦਾ ਸੀ, ਪਰ ਹੁਣ ਰਸ਼ਕ ਹੁੰਦਾ ਹੈ। ਵੇਲੇ ਦੀ ਭੀੜ ਤੋਂ ਵੱਖਰਾ ਦਿਸਦਾ ਮਨੁੱਖ ਗਿਣਤੀਆਂ ਮਿਣਤੀਆਂ ਤੋਂ ਪਾਰ ਲੰਘਦਾ ਹੈ। ਸਮੁੱਚੀ ਇਨਸਾਨੀਅਤ ਦਾ ਦਰਦ ਆਪਣੇ ਸੀਨੇ ਵਿੱਚ ਸਮੋ ਕੇ ਮਾਇਆ ਤੋਂ ਵਿਰਕਤ ਦਰਵੇਸ਼ ਆਦਮੀ ਆਪਣੀ ਜੇਬ ਵਿੱਚ ਕਦੇ ਰੁਪਈਆ ਤੱਕ ਨਹੀਂ ਰੱਖਦੇ ਸਨ। ਦੁਨੀਆ ਦੀਆਂ ਚੁਸਤੀਆਂ, ਚਲਾਕੀਆਂ, ਫਰੇਬ, ਧੋਖਾ ਅਤੇ ਮਕਾਰੀ ਉਹਨਾਂ ਦੀ ਸਮਝ ਤੋਂ ਪਾਰ ਦੀਆਂ ਬਾਤਾਂ ਰਹੀਆਂ ਹਨ। ਦੁਨੀਆਦਾਰੀ ਦੀ ਬੀਹੀ ਵਿੱਚ ਕਦੇ ਕਦਮ ਹੀ ਨਹੀਂ ਰੱਖਿਆ। ਇਸੇ ਲਈ ਆਪ ਅੰਦਰ ਪਲਦੀ ਰੱਬ ਲਈ ਸ਼ਰਧਾ ਵੇਖ ਸਮੇਂ-ਸਮੇਂ ਕਈ ਸੰਤ ਆਪਣੇ ਭਗਵੇਂ ਪਹਿਰਾਵਿਆਂ ਵਿੱਚ ਉਹਨਾਂ ਦੇ ਵਿਸ਼ਵਾਸ ਨੂੰ ਕਈ ਵਾਰ ਠੋਕਰਦੇ ਰਹੇ ਹਨ। ਉਹਨਾਂ ਦਾ ਭੋਲਾ ਮਨ ਫੇਰ ਕਿਸੇ ਸਾਧੂ ਸੰਤ ਤੇ ਯਕੀਨ ਕਰ ਬੈਠਦਾ ਸੀ। ਸ਼ਾਇਦ ਉਹ ਹਮੇਸ਼ਾ ਹੀ ਕਿਸੇ ਸੱਚੇ ਸੁੱਚੇ ਸਾਧੂ ਦੀ ਤਲਾਸ਼ ਵਿੱਚ ਰਹੇ ਸਨ। ਧਰਮ ਕਰਮ ਕਰਨ ਵਾਲਾ ਹਰ ਆਦਮੀ ਹੀ ਦੂਜਿਆਂ ਦੇ ਓਪਰੇ ਦਿਖਾਵਿਆਂ ਅਤੇ ਚੁਸਤ ਗੱਲਾਂ ਦਾ ਸ਼ਿਕਾਰ ਹੁੰਦਾ ਰਿਹਾ ਹੈ। ਇਸੇ ਦੇ ਆਧਾਰ ਤੇ ਅੱਜ ਤੱਕ ਡੇਰੇ ਪਲਦੇ ਰਹੇ ਹਨ। ਅਰੋਗ ਦੇਹੀ ਵਾਲੇ ਸਾਡੇ ਬਾਪੂ ਜੀ ਲਈ ਹਰ ਧਰਮੀ ਆਦਮੀ ਦੁਨੀਆ ਦੀ ਹਰ ਦੌਲਤ, ਰਿਸ਼ਤੇ ਜਾਂ ਸਕੀਰੀ ਤੋਂ ਵੱਧ ਮਹੱਤਤਾ ਰੱਖਦਾ ਸੀ। ਉਹ ਬਹੁਤ ਵੱਡੇ ਵਿਦਵਾਨ, ਉੱਚ ਕੋਟੀ ਦੇ ਹਿਸਟੋਰੀਅਨ, ਵਧੀਆ ਤਰਕ ਭਰਪੂਰ ਵਾਰਤਾਲਾਪ ਕਰਨ ਵਾਲੇ, ਬਹੁਤ ਵਧੀਆ ਅਧਿਆਪਕ, ਵਕਤ ਦੇ ਪਾਬੰਦ, ਪੂਰੇ ਸੂਝਵਾਨ ਸ਼ਾਸਕ, ਪੱਕੀ ਯਾਦਾਸ਼ਤ ਵਾਲੇ ਸਨ। ਕਿਸੇ ਵਾਪਰੀ ਘਟਨਾ ਦਾ ਦਿਨ ਜਾਂ ਮਿਤੀ ਅਤੇ ਵਾਪਰੀ ਘਟਨਾ ਸਮੇਂ ਕਹੇ ਹੋਏ ਬੋਲ ਸਭ ਜ਼ੁਬਾਨੀ ਯਾਦ ਹੁੰਦਾ ਸੀ। ਆਪ ਜੀ ਨੇ ਨੌਂ ਸਾਲ ਦੀ ਉਮਰ ਵਿੱਚ ਅੰਮ੍ਰਿਤ ਛਕ ਕੇ ਸਿੱਖੀ ਕੇਸਾਂ ਸਵਾਸਾਂ ਤੱਕ ਨਿਭਾਈ। ਗੁਰਬਾਣੀ ਦਾ ਪਾਠ ਕੰਠ ਸੀ। ਉਹਨਾਂ ਦਾ ਸਾਦਾ ਕੁੜਤਾ ਪਜਾਮਾ ਲਿਬਾਸ, ਸਾਦਾ ਖਾਣਾ ਸਾਰੀ ਉਮਰ ਨਿਭਿਆ ਹੈ। ਪਰ ਉਹਨਾਂ ਦੀ ਇਹ ਸਾਦਗੀ ਸਾਨੂੰ ਬਹੁਤ ਮਹਿੰਗੀ ਪਈ ਹੈ। ਸਾਰੀਆਂ ਜ਼ਿੰਮੇਵਾਰੀਆਂ ਤੋਂ ਪਿੱਠ ਕਰੀ ਰੱਖਣਾ ਸਾਡੀ ਮਾਤਾ ਲਈ ਔਖਾ ਰਿਹਾ ਹੈ। ਉਹ ਕਦੇ ਵੀ ਕਿਸੇ ਦੁਕਾਨ ਤੱਕ ਜਾਂਦੇ ਅਸੀਂ ਨਹੀਂ ਦੇਖੇ। ਬਾਟਾ ਦੀ ਚੱਪਲ ਮੇਰੇ ਮਾਤਾ ਨੰਬਰ ਦੱਸ ਕੇ ਲੈ ਆਉਂਦੇ ਸਨ। ਜੇ ਜੁੱਤੀ ਮੇਚ ਨਾ ਹੋਵੇ ਤਾਂ ਰਿਕਸ਼ੇ ਤੇ ਕਈ ਚੱਕਰ ਵਾਰ-ਵਾਰ ਬਾਜ਼ਾਰ ਤੱਕ ਲਾਉਣੇ ਪੈਂਦੇ, ਤਾਂ ਕਿਤੇ ਜੁੱਤੀ ਮੇਚ ਆਉਂਦੀ। ਲੋਕਾਚਾਰੀ ਦੀ ਤਾਂ ਉੱਕਾ ਹੀ ਨਹੀਂ ਜਾਣਦੇ ਸਨ। ਮੈਂ ਸੁਣਿਆ ਹੈ ਉਹ ਕਿਸੇ ਵਿਆਹ ਤੇ ਬਰਾਤ ਗਏ, ਕਾਰਡ ਤੇ ਡੋਲੀ ਤੋਰਨ ਦਾ ਸਮਾਂ ਬਾਰਾਂ ਵਜੇ ਲਿਖਿਆ ਸੀ। ਤੋਰਨ ਵਿੱਚ ਦੇਰੀ ਹੁੰਦੀ ਵੇਖ ਕੇ ਬਾਪੂ ਜੀ ਨੇ ਕੁੜੀ ਵਾਲਿਆਂ ਸਾਹਮਣੇ ਬਰਾਤ ਨੂੰ ਕਿਹਾ, ਚਲੋ ਚਲੀਏ, ਕੁੜੀ ਦਿੰਦੇ ਨੇ ਦੇਣ ਨਹੀਂ ਘਰੇ ਰੱਖਣ। ਵਿਆਹ ਵਿੱਚ ਭਾਜੜਾਂ ਪੈ ਗਈਆਂ। ਉਹਨਾਂ ਨੇ ਕੁੜੀ ਫਟਾਫਟ ਵਲੇਟ ਕੇ ਹਵਾਲੇ ਕਰ ਦਿੱਤੀ।
ਇੱਕ ਵਿਸ਼ੇਸ਼ਤਾ ਜ਼ਰੂਰਤ ਤੋਂ ਵੱਧ ਸਾਫ਼ਗੋਈ ਦੀ ਸੀ। ਮੂੰਹ ਤੇ ਹੀ ਖਰੀਆਂ ਖੋਟੀਆਂ ਸੁਣਾ ਸੁਣਾ ਕੇ ਬਹੁਤ ਲੋਕਾਂ ਨੂੰ ਆਪਣੇ ਵਿਰੋਧੀ ਧਿਰ ਵਿੱਚ ਸ਼ਾਮਲ ਕਰ ਲੈਂਦੇ ਸਨ। ਮੈਨੂੰ ਯਾਦ ਹੈ, ਇੱਕ ਵਾਰੀ ਪਿੰਡ ਵਿੱਚੋਂ ਕਿਸੇ ਨੇ ਗੱਲ ਕਰਨੀ ਸੀ, ਉਹ ਸਾਨੂੰ ਆ ਕੇ ਸੁਨੇਹਾ ਦੇ ਰਿਹਾ ਸੀ। ਮੈਂ ਕਿਹਾ, ਤੁਸੀਂ ਆਪੇ ਸੁਨੇਹਾ ਦੇ ਦੇਵੋ। ਉਸ ਦਾ ਜਵਾਬ ਸੀ, ਨਾ ਜੀ, ਮੈਨੂੰ ਲਾਹ ਲਾਹ ਸਿੱਟਣਗੇ, ਮੈਂ ਨਹੀਂ ਮੱਥੇ ਲੱਗਦਾ। ਜ਼ੁਬਾਨ ਦਾ ਕੁਰੁਖਤਾ ਹੋਣਾ ਉਹਨਾਂ ਦਾ ਵੱਡਾ ਔਗੁਣ ਰਿਹਾ ਹੈ। ਸਾਡੀ ਜ਼ਰੂਰਤ ਨਹੀਂ ਸੀ ਕਿ ਉਹਨਾਂ ਦੇ ਕਮਰੇ ਵਿੱਚ ਬਿਨਾਂ ਕਿਸੇ ਕਾਰਨ ਕਦਮ ਵੀ ਰੱਖ ਸਕੀਏ। ਜ਼ੁਬਾਨ ਦਾ ਰੋਬ ਦਾਬ ਚੜ੍ਹਦੇ ਸੂਰਜ ਵਰਗਾ ਸੀ। ਗਰਜਵੀਂ ਆਵਾਜ਼ ਨਾਲ ਜਦੋਂ ਕਿਸੇ ਨਾਲ ਗੱਲ ਕਰਦੇ, ਸਾਹਮਣੇ ਖੜ੍ਹੇ ਦੇ ਪੈਰਾਂ ਹੇਠੋਂ ਧਰਤੀ ਕੰਬ ਜਾਂਦੀ ਸੀ। ਬਹੁਤ ਛੇਤੀ ਹਰਖਦੇ ਸਨ, ਪਰ ਇਹ ਪਾਰਾ ਜਿੰਨੀ ਤੇਜ਼ੀ ਨਾਲ ਚੜ੍ਹਦਾ ਸੀ, ਓਨੀ ਛੇਤੀ ਉਤਰਦਾ ਵੀ ਸੀ। ਉਹਨਾਂ ਦੀ ਕਥਨੀ ਅਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਸੀ। ਕਿਸੇ ਦੀ ਕਹੀ ਗੱਲ ਉਹਨਾਂ ਦੇ ਸੀਨੇ ਤੇ ਉੱਕਰੀ ਹੁੰਦੀ ਸੀ। ਇੱਕ ਵਾਰੀ ਮੇਰੇ ਬਾਪੂ ਜੀ ਅਤੇ ਮੇਰੇ ਚਾਚਾ ਜੀ, ਭਾਵ ਭਗਤ ਸਿੰਘ ਸ਼ੇਰਗਿਲ ਸਾਬਕ ਵੀਸੀ, ਮਲੇਰਕੋਟਲੇ ਮੀਂਹ ਪੈਂਦੇ ਵਿੱਚ ਕਿਸੇ ਦੁਕਾਨ ਦੀ ਸ਼ੈੱਡ ਹੇਠਾਂ ਖੜ੍ਹੇ ਸਨ। ਉੱਥੇ ਇੱਕ ਪ੍ਰੋਫੈਸਰ ਆ ਕੇ ਕਹਿਣ ਲੱਗਾ, ਮੇਰੇ ਘਰ ਚੱਲੋ। ਡਾਕਟਰ ਭਗਤ ਸਿੰਘ ਪੁੱਛਣ ਲੱਗੇ, ਚਲੀਏ ਬਾਈ ਇਹਦੇ ਘਰੇ? ਬਾਪੂ ਜੀ ਨੇ ਸਾਫ਼ ਇਨਕਾਰ ਕੀਤਾ, ਨਾ, ਆਪਾਂ ਨਹੀਂ ਜਾਣਾ। ਇੱਕ ਵਾਰੀ ਇਹਨੇ ਤੈਨੂੰ ਮਾਂ ਦੀ ਗਾਲ ਕੱਢੀ ਸੀ। ਜਿਸ ਨੇ ਮੇਰੀ ਮਾਸੀ ਨੂੰ ਗਾਲ ਕੱਢੀ ਹੋਵੇ, ਮੈਂ ਨਹੀਂ ਉਹਦੇ ਘਰ ਜਾਣਾ। ਮੋਰਾਂ ਵਾਲੀ ਦੇ ਉੱਪਰਲੇ ਬਰਾਂਡੇ ਵਿੱਚੋਂ ਹੱਥ ਵਿੱਚ ਸਿਮਰਨਾ ਫੜੀ ਪਾਠ ਕਰਦੇ ਤੁਰੇ ਫਿਰਦੇ ਆਪਣੇ ਆਲੇ ਦੁਆਲੇ ਤੋਂ ਉੱਕਾ ਅਣਜਾਣ ਪਤਾ ਨਹੀਂ ਕੀ ਸੋਚਦੇ ਰਹੇ ਹੋਣਗੇ। ਇੱਕ ਵਾਰੀ ਜਦੋਂ ਮਕਾਨ ਦੀ ਉਸਾਰੀ ਹੋ ਰਹੀ ਸੀ, ਉੱਪਰੋਂ ਕੋਈ ਲੱਕੜ ਦਾ ਬਾਲਾ ਬਾਬਾ ਜੀ ਦੇ ਹੱਥ ਤੇ ਆ ਵੱਜਾ। ਉਸ ਦਿਨ ਸਤਾਈ ਮਈ ਸੀ। ਬਾਬਾ ਜੀ ਦੇ ਹੱਥ ਵਿੱਚੋਂ ਲਹੂ ਦੀਆਂ ਤਤੀਰੀਆਂ ਵਗ ਤੁਰੀਆਂ। ਮੈਂ ਮੋਹਰੇ ਬੈਠੀ ਮਲਮਲ ਦੀ ਲੀਰ ਨਾਲ ਓੜ-ਪੋੜ ਕਰ ਰਹੀ ਸੀ। ਬਾਬਾ ਜੀ ਵਿਹੜੇ ਵਿੱਚ ਡੁੱਲਦੇ ਖੂਨ ਤੋਂ ਬੇਪਰਵਾਹ ਖਬਰ ਦੱਸ ਰਹੇ ਸਨ, ਅੱਜ ਨਹਿਰੂ ਮਰ ਗਿਆ, ਮੈਂ ਨਾਈਆਂ ਦੇ ਵਿਹੜੇ ਸੁਣ ਕੇ ਆਇਆ। ਬਾਪੂ ਜੀ, ਜੋ ਪੂਰੇ ਪੜ੍ਹੇ ਲਿਖੇ ਸਨ, ਉਹ ਖਬਰ ਤੋਂ ਅਣਜਾਣ ਪੁੱਛ ਰਹੇ ਸਨ, ਅੱਛਾ, ਤੁਹਾਨੂੰ ਕੌਣ ਕਹਿੰਦਾ? ਬਾਬਾ ਜੀ ਇਉਂ ਛੋਟੀਆਂ ਵੱਡੀਆਂ ਖਬਰਾਂ ਲੋਕਾਂ ਤੋਂ ਫੜ ਕੇ ਲੈ ਆਉਂਦੇ ਸਨ। ਅੱਜ ਮੈਂ ਸੋਚਦੀ ਹਾਂ, ਲੋਕਾਂ ਵਿੱਚ ਜਾ ਕੇ ਹੀ ਲੋਕਾਂ ਦੀਆਂ ਖਬਰਾਂ ਲਈਆਂ ਜਾ ਸਕਦੀਆਂ ਹਨ, ਘਰ ਸਿਮਰਨਾ ਫੇਰ ਕੇ ਨਹੀਂ। ਆਪਣੀ ਉਮਰ ਦੇ ਅਖੀਰਲੇ ਦਹਾਕੇ ਵਿੱਚ ਉਹ ਦੁਨੀਆ ਤੋਂ ਕਾਫੀ ਬੇਰੁਖੀ ਧਾਰਨ ਕਰ ਗਏ ਸਨ। ਇਹੋ ਜਿਹੀਆਂ ਹਸਤੀਆਂ ਆ ਰਹੀਆਂ ਨਸਲਾਂ ਲਈ ਸੰਦੇਸ਼ ਸਿਰਜ ਜਾਂਦੀਆਂ ਹਨ, ਜੋ ਦੁਨੀਆ ਤੋਂ ਬੇਗਰਜ਼ ਹੋ ਕੇ ਆਪਣਾ ਫਰਜ਼ ਨਿਭਾਉਂਦੀਆਂ, ਸਰਬੱਤ ਦਾ ਭਲਾ ਕਰਨਾ ਆਪਣਾ ਅਸੂਲ ਬਣਾ ਲੈਣ। ਮੋਰਾਂਵਾਲੀ ਦੇ ਸਭ ਹੁਸ਼ਿਆਰ ਲੜਕੇ ਜੋ ਵਿੱਤੀ ਕਾਰਨਾਂ ਕਰਕੇ ਨਹੀਂ ਪੜ੍ਹ ਸਕਦੇ ਸਨ, ਸਭ ਦੀਆਂ ਫੀਸਾਂ ਬਾਪੂ ਜੀ ਭਰਦੇ ਰਹੇ ਹਨ। ਨਿੱਜ ਤੋਂ ਉੱਠ ਕੇ ਪਰ ਤੱਕ ਝਾਤੀ ਪਾਉਣ ਵਾਲੇ ਇਹੋ ਜਿਹੇ ਮਨੁੱਖ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹੋ ਅੱਗ ਦਾ ਅਹਿਸਾਸ ਪਾਲਦੇ ਰਹੇ ਹਨ। ਸਾਡੇ ਪਰਿਵਾਰ ਦੇ ਇਤਿਹਾਸ ਦੀ ਹਿੱਕ ਤੇ ਪੈੜ ਕਰਨ ਵਾਲੀ ਹਸਤੀ ਰਹੀ ਹਨ, ਜਿਨ੍ਹਾਂ ਨੇ ਸਾਨੂੰ ਅਣਖ ਨਾਲ ਜਿਉਣ ਦਾ ਸਬਕ ਸਿਖਾਇਆ। ਚਮਚਾਗਿਰੀ ਕਰਨ ਦੇ ਇਸ ਯੁੱਗ ਵਿੱਚ ਅਸੀਂ ਇਸੇ ਲਈ ਲੋਕਾਂ ਦੇ ਮੇਚਦੇ ਨਹੀਂ ਰਹੇ। ਇਹੀ ਹਸਤੀ ਸਾਡੇ ਲਈ ਮਿਸਾਲ ਰਹੀ ਹੈ। ਕਹਿੰਦੇ ਹਨ, ਆਦਮੀ ਦੇ ਅੰਦਰ ਮਾੜਾ ਕੰਮ ਕਰਨ ਵੇਲੇ ਆਤਮਾ ਉਸ ਨੂੰ ਅਜਿਹਾ ਕਰਨ ਤੋਂ ਵਰਜਦੀ ਹੈ। ਸਾਨੂੰ ਹਮੇਸ਼ਾ ਲੱਗਦਾ ਰਿਹਾ ਕਿ ਜੇ ਸਾਡੇ ਕਦੇ ਪੈਰ ਡਗਮਗਾਏ ਤਾਂ ਮੈਂ ਆਪਣੀ ਮਾਤਾ ਦੇ ਆਪਣੇ ਪਿਤਾ ਯਾਨੀ ਨਾਨਾ ਜੀ ਲਈ ਵਰਤੇ ਸ਼ਬਦ ਹੀ ਦੁਹਰਾ ਲਵਾਂਗੀ, ਪਤਾ ਕਿਹੜੇ ਪਿਓ ਦੀ ਧੀ ਆਂ, ਜਿਸ ਨੇ ਕਦੇ ਟੈਂ ਨਹੀਂ ਮੰਨੀ ਕਿਸੇ ਦੀ। ਇਹ ਸਾਰਾ ਕਿੱਸਾ ਸਮਾਪਤ ਕਰਨ ਤੋਂ ਪਹਿਲਾਂ ਮੇਰੇ ਆਪਣੇ ਮਨ ਵਿੱਚ ਕੁਝ ਗਿਲੇ ਸ਼ਿਕਵੇ ਵੀ ਦੱਸਣਾ ਚਾਹਾਂਗੀ।
ਜਿਨ੍ਹਾਂ ਦਾ ਭਾਰ ਸਾਰੀ ਉਮਰ ਸੀਨੇ ਤੇ ਜਰਿਆ ਹੈ, ਬਾਪੂ ਜੀ ਨੇ ਇੱਕ ਖਾਸ ਦੂਰੀ ਆਪਣੇ ਬੱਚਿਆਂ ਤੋਂ ਬਣਾਈ ਰੱਖੀ ਹੈ। ਮੈਨੂੰ ਨਹੀਂ ਯਾਦ ਕਦੇ ਬਾਪੂ ਜੀ ਨੇ ਆਪਣੀ ਉਂਗਲ ਦਾ ਪੋਟਾ ਵੀ ਮੇਰੀ ਇਸ ਦੇਹੀ ਨੂੰ ਛੁਹਾਇਆ ਹੋਵੇ। ਅੱਜ ਵੀ ਕੋਈ ਬਾਬੁਲ ਜਦ ਧੀ ਨੂੰ ਲਾਡ ਲਡਾਉਂਦਾ ਹੈ, ਮੈਨੂੰ ਓਪਰਾ ਓਪਰਾ ਹੀ ਲੱਗਦਾ ਹੈ। ਮੈਂ ਆਪਣੇ ਬਾਬੁਲ ਦੀ ਇਸ ਸਾਂਝ ਤੋਂ ਵਿਚੁੰਨੀ ਹੀ ਰਹੀ ਹਾਂ। ਮੈਨੂੰ ਯਾਦ ਹੈ, ਜਦੋਂ ਗਿਆਰ੍ਹਵੀਂ ਦਾ ਨਤੀਜਾ ਆਇਆ, ਮੈਂ ਜਮਾਤ ਵਿੱਚੋਂ ਫਸਟ ਆਈ, ਤਾਂ ਬਾਪੂ ਜੀ ਨੇ ਹੱਥ ਵਿੱਚ ਫੜੇ ਬੈਡਮਿੰਟਨ ਦੇ ਰੈਕੇਟ ਨਾਲ ਮੇਰੇ ਸਿਰ ਤੇ ਲਾਡ ਨਾਲ ਰੱਖਿਆ, ਕਿਹਾ, "ਸ਼ਾਬਾਸ਼ ਬਿੰਦਰੇ, ਚੰਗੇ ਨੰਬਰ ਲਏ ਨੇ।" ਉਸੇ ਵੇਲੇ ਭੂਆ ਜੀ ਵਿੱਚ ਆ ਗਏ, "ਬਸ ਵੀਰ, ਕੁੜੀਆਂ ਨੂੰ ਬਾਹਲਾ ਲਾਡ ਨਹੀਂ ਕਰੀਦਾ ਹੁੰਦਾ।" ਬਾਪੂ ਜੀ ਹਮੇਸ਼ਾ ਕੜਕਵੀਂ ਆਵਾਜ਼ ਨਾਲ ਕੁੜੀਏ ਆਖ ਕੇ ਹੀ ਆਵਾਜ਼ ਮਾਰਦੇ ਸਨ, ਜਿਸ ਨਾਲ ਮੇਰੀ ਦੇਹੀ ਧੁਰ ਅੰਦਰ ਤੱਕ ਲਰਜ਼ ਜਾਂਦੀ ਸੀ। ਬਿਨਾਂ ਕਿਸੇ ਕੰਮ ਤੋਂ ਸਾਡੀ ਕੀ ਮਜਾਲ ਸੀ ਕਿ ਬਾਪੂ ਜੀ ਦੇ ਕਮਰੇ ਅੰਦਰ ਪੈਰ ਵੀ ਰੱਖ ਸਕੀਏ। ਜ਼ੁਬਾਨ ਦਾ ਰੋਬ ਦਾਬ ਚੜ੍ਹਦੇ ਸੂਰਜ ਵਰਗਾ ਸੀ। ਗਰਜਵੀਂ ਆਵਾਜ਼ ਨਾਲ ਜਦੋਂ ਕਿਸੇ ਨਾਲ ਗੱਲ ਕਰਦੇ, ਸਾਹਮਣੇ ਖੜ੍ਹੇ ਦੇ ਪੈਰਾਂ ਹੇਠੋਂ ਧਰਤੀ ਕੰਬ ਜਾਂਦੀ ਸੀ। ਬਹੁਤ ਛੇਤੀ ਹਰਖਦੇ ਸਨ, ਪਰ ਇਹ ਪਾਰਾ ਜਿੰਨੀ ਤੇਜ਼ੀ ਨਾਲ ਚੜ੍ਹਦਾ ਸੀ, ਉਨੀ ਛੇਤੀ ਉਤਰਦਾ ਵੀ ਸੀ। ਉਹਨਾਂ ਦੀ ਕਥਨੀ ਅਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਸੀ। ਕਿਸੇ ਦੀ ਕਹੀ ਗੱਲ ਉਹਨਾਂ ਦੇ ਸੀਨੇ ਤੇ ਉੱਕਰੀ ਹੁੰਦੀ ਸੀ। ਇੱਕ ਵਾਰੀ ਮੇਰੇ ਬਾਪੂ ਜੀ ਅਤੇ ਮੇਰੇ ਚਾਚਾ ਜੀ, ਭਾਵ ਭਗਤ ਸਿੰਘ ਸ਼ੇਰਗਿਲ ਸਾਬਕ ਵੀ ਸੀ, ਮਲੇਰਕੋਟਲੇ ਮੀਂਹ ਪੈਂਦੇ ਵਿੱਚ ਮਿਸੇ ਦੁਕਾਨ ਦੀ ਸ਼ੈੱਡ ਹੇਠਾਂ ਖੜ੍ਹੇ ਸਨ। ਉੱਥੇ ਪ੍ਰੋਫੈਸਰ ਆ ਕੇ ਕਹਿਣ ਲੱਗਾ, "ਮੇਰੇ ਘਰ ਚਲੋ।" ਡਾਕਟਰ ਭਗਤ ਸਿੰਘ ਪੁੱਛਣ ਲੱਗੇ, "ਚਲੀਏ ਬਾਈ ਇਹਦੇ ਘਰੇ?" ਬਾਪੂ ਜੀ ਨੇ ਸਾਫ਼ ਇਨਕਾਰ ਕੀਤਾ, "ਨਾ, ਆਪਾਂ ਨਹੀਂ ਜਾਣਾ। ਇੱਕ ਵਾਰੀ ਇਹਨੇ ਤੈਨੂੰ ਮਾਂ ਦੀ ਗਾਲ ਕੱਢੀ ਸੀ। ਜਿਸ ਨੇ ਮੇਰੀ ਮਾਸੀ ਨੂੰ ਗਾਲ ਕੱਢੀ ਹੋਵੇ, ਮੈਂ ਨਹੀਂ ਉਹਦੇ ਘਰ ਜਾਣਾ।" ਮੋਰਾਂ ਵਾਲੀ ਦੇ ਉੱਪਰਲੇ ਬਰਾਂਡੇ ਵਿੱਚੋਂ ਹੱਥ ਵਿੱਚ ਸਿਮਰਨਾ ਫੜੀ ਪਾਠ ਕਰਦੇ ਤੁਰੇ ਫਿਰਦੇ ਆਪਣੇ ਆਲੇ ਦੁਆਲੇ ਤੋਂ ਉੱਕਾ ਅਣਜਾਣ ਪਤਾ ਨਹੀਂ ਕੀ ਸੋਚਦੇ ਰਹੇ ਹੋਣਗੇ। ਇੱਕ ਵਾਰੀ ਜਦੋਂ ਮਕਾਨ ਦੀ ਉਸਾਰੀ ਹੋ ਰਹੀ ਸੀ, ਉੱਪਰੋਂ ਕੋਈ ਲੱਕੜ ਦਾ ਬਾਲਾ ਬਾਬਾ ਜੀ ਦੇ ਹੱਥ ਤੇ ਆ ਵੱਜਾ। ਉਸ ਦਿਨ ਸਤਾਈ ਮਈ ਸੀ। ਬਾਬਾ ਜੀ ਦੇ ਹੱਥ ਵਿੱਚੋਂ ਲਹੂ ਦੀਆਂ ਤਤੀਰੀਆਂ ਵਗ ਤੁਰੀਆਂ। ਮੈਂ ਮੂਹਰੇ ਬੈਠੀ ਮਲਮਲ ਦੀ ਲੀਰ ਨਾਲ ਓੜ-ਪੋੜ ਕਰ ਰਹੀ ਸੀ। ਬਾਬਾ ਜੀ ਵਿਹੜੇ ਵਿੱਚੋਂ ਡੁੱਲ੍ਹਦੇ ਖੂਨ ਤੋਂ ਬੇਪਰਵਾਹ ਖ਼ਬਰ ਦੱਸ ਰਹੇ ਸਨ, "ਅੱਜ ਨਹਿਰੂ ਮਰ ਗਿਆ। ਮੈਂ ਨਾਈਆਂ ਦੇ ਵਿਹੜੇ ਸੁਣ ਕੇ ਆਇਆ।" ਬਾਪੂ ਜੀ ਜੋ ਪੂਰੇ ਪੜ੍ਹੇ ਲਿਖੇ ਸਨ, ਉਹ ਖ਼ਬਰ ਤੋਂ ਅਣਜਾਣ ਪੁੱਛ ਰਹੇ ਸਨ, "ਅੱਛਾ, ਤੁਹਾਨੂੰ ਕੌਣ ਕਹਿੰਦਾ?" ਬਾਬਾ ਜੀ ਇਉਂ ਛੋਟੀਆਂ ਵੱਡੀਆਂ ਖ਼ਬਰਾਂ ਲੋਕਾਂ ਤੋਂ ਫੜ ਕੇ ਲੈ ਆਉਂਦੇ ਸਨ। ਅੱਜ ਮੈਂ ਸੋਚਦੀ ਹਾਂ, ਲੋਕਾਂ ਵਿੱਚ ਜਾ ਕੇ ਹੀ ਲੋਕਾਂ ਦੀਆਂ ਖ਼ਬਰਾਂ ਲਈਆਂ ਜਾ ਸਕਦੀਆਂ ਹਨ, ਘਰ ਸਿਮਰਨਾ ਫੇਰ ਕੇ ਨਹੀਂ। ਆਪਣੀ ਉਮਰ ਦੇ ਅਖਰਲੇ ਦਹਾਕੇ ਵਿੱਚੋਂ ਦੁਨੀਆ ਤੋਂ ਕਾਫੀ ਬੇਰੁਖੀ ਧਾਰਨ ਕਰ ਗਏ ਸਨ। ਇਹੋ ਜਿਹੀਆਂ ਹਸਤੀਆਂ ਆ ਰਹੀਆਂ ਨਸਲਾਂ ਲਈ ਸੰਦੇਸ਼ ਸਿਰਜ ਜਾਂਦੀਆਂ ਹਨ, ਜੋ ਦੁਨੀਆ ਤੋਂ ਬੇਗਰਜ਼ ਹੋ ਕੇ ਆਪਣਾ ਫਰਜ਼ ਨਿਭਾਉਂਦੀਆਂ ਹਨ, ਸਰਬੱਤ ਦਾ ਭਲਾ ਕਰਨਾ ਆਪਣਾ ਅਸੂਲ ਬਣਾ ਲੈਣ। ਮੋਰਾਂਵਾਲੀ ਦੇ ਸਭ ਹੁਸ਼ਿਆਰ ਲੜਕੇ ਜੋ ਵਿੱਤੀ ਕਾਰਨਾਂ ਕਰਕੇ ਨਹੀਂ ਪੜ੍ਹ ਸਕਦੇ ਸਨ, ਸਭ ਦੀਆਂ ਫੀਸਾਂ ਬਾਪੂ ਜੀ ਭਰਦੇ ਰਹੇ ਹਨ। ਨਿੱਜ ਤੋਂ ਉੱਠ ਕੇ ਪਰ ਤੱਕ ਝਾਤੀ ਪਾਉਣ ਵਾਲੇ ਇਹੋ ਜਿਹੇ ਮਨੁੱਖ ਉੱਚੇ ਚੜ੍ਹ ਕੇ ਦੇਖਿਆ, ਘਰ ਘਰ ਇਹੋ ਅੱਡ ਦਾ ਅਹਿਸਾਸ ਪਾਲਦੇ ਰਹੇ ਹਨ। ਸਾਡੇ ਪਰਿਵਾਰ ਦੇ ਇਤਿਹਾਸ ਦੀ ਹਿੱਕ ਤੇ ਪੈੜ ਕਰਨ ਵਾਲੀ ਹਸਤੀ ਰਹੀ ਹਨ, ਜਿਨ੍ਹਾਂ ਨੇ ਸਾਨੂੰ ਅਣਖ ਨਾਲ ਜਿਉਣ ਦਾ ਸਬਕ ਸਿਖਾਇਆ।
ਚਮਚਾਗਿਰੀ ਕਰਨ ਦੇ ਇਸ ਯੁੱਗ ਵਿੱਚ ਅਸੀਂ ਇਸੇ ਲਈ ਲੋਕਾਂ ਦੇ ਮੇਚਦੇ ਨਹੀਂ ਰਹੇ। ਇਹੀ ਹਸਤੀ ਸਾਡੇ ਲਈ ਮਿਸਾਲ ਰਹੀ ਹੈ। ਕਹਿੰਦੇ ਹਨ, ਆਦਮੀ ਦੇ ਅੰਦਰ ਮਾੜਾ ਕੰਮ ਕਰਨ ਵੇਲੇ ਆਤਮਾ ਉਸ ਨੂੰ ਅਜਿਹਾ ਕਰਨ ਤੋਂ ਵਰਜਦੀ ਹੈ। ਸਾਨੂੰ ਹਮੇਸ਼ਾ ਲੱਗਦਾ ਰਿਹਾ ਕਿ ਜੇ ਸਾਡੇ ਕਦੇ ਪੈਰ ਡਗਮਗਾਏ ਤਾਂ ਮੈਂ ਆਪਣੀ ਮਾਤਾ ਦੇ ਆਪਣੇ ਪਿਤਾ ਯਾਨੀ ਨਾਨਾ ਜੀ ਲਈ ਵਰਤੇ ਸ਼ਬਦ ਹੀ ਦੁਹਰਾ ਲਵਾਂਗੀ। ਪਤਾ ਕਿਹੜੇ ਪਿਓ ਦੀ ਧੀ ਆਂ, ਜਿਸ ਨੇ ਕਦੇ ਟੈਂ ਨਹੀਂ ਮੰਨੀ ਕਿਸੇ ਦੀ। ਇਹ ਸਾਰਾ ਕਿੱਸਾ ਸਮਾਪਤ ਕਰਨ ਤੋਂ ਪਹਿਲਾਂ ਮੇਰੇ ਆਪਣੇ ਮਨ ਵਿੱਚ ਕੁਝ ਗਿਲੇ ਸ਼ਿਕਵੇ ਵੀ ਦੱਸਣਾ ਚਾਹਾਂਗੀ, ਜਿਨ੍ਹਾਂ ਦਾ ਭਾਰ ਸਾਰੀ ਉਮਰ ਸੀਨੇ ਤੇ ਜਰਿਆ ਹੈ। ਬਾਪੂ ਜੀ ਨੇ ਇੱਕ ਖਾਸ ਦੂਰੀ ਆਪਣੇ ਬੱਚਿਆਂ ਤੋਂ ਬਣਾਈ ਰੱਖੀ ਹੈ। ਮੈਨੂੰ ਨਹੀਂ ਯਾਦ ਕਦੇ ਬਾਪੂ ਜੀ ਨੇ ਆਪਣੀ ਉਂਗਲ ਦਾ ਪੋਟਾ ਵੀ ਮੇਰੇ ਇਸ ਦੇਹੀ ਨੂੰ ਛੁਆਇਆ ਹੋਵੇ। ਅੱਜ ਵੀ ਕੋਈ ਬਾਬੁਲ ਜਾਂ ਧੀ ਨੂੰ ਲਾਡ ਲਡਾਉਂਦਾ ਮੈਨੂੰ ਓਪਰਾ ਓਪਰਾ ਹੀ ਲੱਗਦਾ ਹੈ। ਮੈਂ ਆਪਣੇ ਬਾਬੁਲ ਦੀ ਇਸ ਸਾਂਝ ਤੋਂ ਵਿਚੁੰਨੀ ਹੀ ਲਈ ਹਾਂ। ਮੈਨੂੰ ਯਾਦ ਹੈ ਜਦੋਂ ਗਿਆਰ੍ਹਵੀਂ ਦਾ ਨਤੀਜਾ ਆਇਆ, ਮੈਂ ਜਮਾਤ ਵਿੱਚੋਂ ਫਸਟ ਆਈ ਤਾਂ ਬਾਪੂ ਜੀ ਨੇ ਹੱਥ ਵਿੱਚ ਫੜੇ ਬੈਡਮਿੰਟਨ ਦੇ ਰੈਕੇਟ ਨਾਲ ਮੇਰੇ ਸਿਰ ਤੇ ਲਾਡ ਨਾਲ ਰੱਖਿਆ, ਕਿਹਾ, ਸ਼ਾਬਾਸ਼ ਬਿੰਦਰੇ, ਚੰਗੇ ਨੰਬਰ ਲਏ ਨੇ। ਉਸੇ ਵੇਲੇ ਭੂਆ ਜੀ ਵਿੱਚ ਆ ਗਏ, ਬਸ ਵੀਰ, ਕੁੜੀਆਂ ਨੂੰ ਬਾਹਲਾ ਲਾਡ ਨਹੀਂ ਕਰੀਦਾ ਹੁੰਦਾ। ਬਾਪੂ ਜੀ ਹਮੇਸ਼ਾ ਕੜਕਵੀਂ ਆਵਾਜ਼ ਨਾਲ ਕੁੜੀਏ ਆਖ ਕੇ ਹੀ ਆਵਾਜ਼ ਮਾਰਦੇ ਸਨ, ਜਿਸ ਨਾਲ ਮੇਰੀ ਦੇਹੀ ਧੁਰ ਅੰਦਰ ਤੱਕ ਲਰਜ਼ ਜਾਂਦੀ ਸੀ। ਬਿਨਾਂ ਕਿਸੇ ਕੰਮ ਤੋਂ ਸਾਡੀ ਕੀ ਮਜਾਲ ਸੀ ਕਿ ਬਾਪੂ ਜੀ ਦੇ ਕਮਰੇ ਅੰਦਰ ਪੈਰ ਵੀ ਰੱਖ ਸਕੀਏ। ਜ਼ੁਬਾਨ ਦਾ ਰੋਬ ਦਾਬ ਚੜ੍ਹਦੇ ਸੂਰਜ ਵਰਗਾ ਸੀ। ਗਰਜਵੀਂ ਆਵਾਜ਼ ਨਾਲ ਜਦੋਂ ਕਿਸੇ ਨਾਲ ਗੱਲ ਕਰਦੇ, ਸਾਹਮਣੇ ਖੜੇ ਦੇ ਪੈਰਾਂ ਹੇਠੋਂ ਧਰਤੀ ਕੰਬ ਜਾਂਦੀ ਸੀ। ਬਹੁਤ ਛੇਤੀ ਹਰਖਦੇ ਸਨ, ਪਰ ਇਹ ਪਾਰਾ ਜਿੰਨੀ ਤੇਜ਼ੀ ਨਾਲ ਚੜ੍ਹਦਾ ਸੀ, ਉਨੀ ਛੇਤੀ ਉਤਰਦਾ ਵੀ ਸੀ। ਉਹਨਾਂ ਦੀ ਕਥਨੀ ਅਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਸੀ। ਕਿਸੇ ਦੀ ਕਹੀ ਗੱਲ ਉਹਨਾਂ ਦੇ ਸੀਨੇ ਤੇ ਉੱਕਰੀ ਹੁੰਦੀ ਸੀ। ਇੱਕ ਵਾਰੀ ਮੇਰੇ ਬਾਪੂ ਜੀ ਅਤੇ ਮੇਰੇ ਚਾਚਾ ਜੀ, ਭਾਵ ਭਗਤ ਸਿੰਘ ਸ਼ੇਰਗਿਲ ਸਾਬਿਕ ਵੀਸੀ, ਮਲੇਰਕੋਟਲੇ ਮੀਂਹ ਪੈਂਦੇ ਵਿੱਚ ਮਿਸੇ ਦੁਕਾਨ ਦੀ ਸ਼ੈੱਡ ਹੇਠਾਂ ਖੜੇ ਸਨ। ਉੱਥੇ ਪ੍ਰੋਫੈਸਰ ਆ ਕੇ ਕਹਿਣ ਲੱਗਾ, ਮੇਰੇ ਘਰ ਚਲੋ। ਡਾਕਟਰ ਭਗਤ ਸਿੰਘ ਪੁੱਛਣ ਲੱਗੇ, ਚਲੀਏ ਬਾਈ ਇਹਦੇ ਘਰੇ? ਬਾਪੂ ਜੀ ਨੇ
ਬਾਪੂ ਜੀ ਨੇ ਸਾਫ਼ ਇਨਕਾਰ ਕੀਤਾ, ਨਾ, ਆਪਾਂ ਨਹੀਂ ਜਾਣਾ। ਇੱਕ ਵਾਰੀ ਇਹਨੇ ਤੈਨੂੰ ਮਾਂ ਦੀ ਗਾਲ ਕੱਢੀ ਸੀ। ਜਿਸ ਨੇ ਮੇਰੀ ਮਾਸੀ ਨੂੰ ਗਾਲ ਕੱਢੀ ਹੋਵੇ, ਮੈਂ ਨਹੀਂ ਉਹਦੇ ਘਰ ਜਾਣਾ। ਮੋਰਾਂ ਵਾਲੀ ਦੇ ਉੱਪਰਲੇ ਬਰਾਂਡੇ 'ਚੋਂ ਹੱਥ 'ਚ ਸਿਮਰਨਾ ਫੜੀ ਪਾਠ ਕਰਦੇ ਤੁਰੇ ਫਿਰਦੇ ਆਪਣੇ ਆਲੇ ਦੁਆਲੇ ਤੋਂ ਉੱਕਾ ਅਣਜਾਣ ਪਤਾ ਨਹੀਂ ਕੀ ਸੋਚਦੇ ਹਲੇ ਹੋਣਗੇ। ਇੱਕ ਵਾਰੀ ਜਦ ਮਕਾਨ ਦੀ ਉਸਾਰੀ ਹੋ ਰਹੀ ਸੀ, ਉੱਪਰੋਂ ਕੋਈ ਲੱਕੜ ਦਾ ਬਾਲਾ ਬਾਬਾ ਜੀ ਦੇ ਹੱਥ ਤੇ ਆ ਵੱਜਾ। ਉਸ ਦਿਨ ਸਤਾਈ ਮਈ ਸੀ। ਬਾਬਾ ਜੀ ਦੇ ਹੱਥ ਵਿੱਚੋਂ ਲਹੂ ਦੀਆਂ ਤਤੀਰੀਆਂ ਵਗ ਤੁਰੀਆਂ। ਮੈਂ ਮੂਹਰੇ ਬੈਠੀ ਮਲਮਲ ਦੀ ਲੀਰ ਨਾਲ ਓੜ-ਪੋੜ ਕਰ ਰਹੀ ਸੀ। ਬਾਬਾ ਜੀ ਵਿਹੜੇ 'ਚ ਡੁੱਲਦੇ ਖੂਨ ਤੋਂ ਬੇਪਰਵਾਹ ਖਬਰ ਦੱਸ ਰਹੇ ਸਨ। ਅੱਜ ਨਹਿਰੂ ਮਰ ਗਿਆ। ਮੈਂ ਨਾਲੀਆਂ ਦੇ ਵਿਹੜੇ ਸੁਣ ਕੇ ਆਇਆ। ਬਾਪੂ ਜੀ ਜੋ ਪੂਰੇ ਪੜ੍ਹੇ ਲਿਖੇ ਸਨ, ਉਸ ਖਬਰ ਤੋਂ ਅਣਜਾਣ ਪੁੱਛ ਰਹੇ ਸਨ, ਅੱਛਾ, ਤੁਹਾਨੂੰ ਕੌਣ ਕਹਿੰਦਾ? ਬਾਬਾ ਜੀ ਐਉਂ ਛੋਟੀਆਂ ਵੱਡੀਆਂ ਖਬਰਾਂ ਲੋਕਾਂ ਤੋਂ ਫੜ ਕੇ ਲੈ ਆਉਂਦੇ ਸਨ। ਅੱਜ ਮੈਂ ਸੋਚਦੀ ਹਾਂ, ਲੋਕਾਂ ਵਿੱਚ ਜਾ ਕੇ ਹੀ ਲੋਕਾਂ ਦੀਆਂ ਖਬਰਾਂ ਲਈਆਂ ਜਾ ਸਕਦੀਆਂ ਹਨ, ਘਰ ਸਿਮਰਨਾ ਫੇਰ ਕੇ ਨਹੀਂ। ਆਪਣੀ ਉਮਰ ਦੇ ਅਖੀਰਲੇ ਦਹਾਕੇ ਵਿੱਚ ਉਹ ਦੁਨੀਆ ਤੋਂ ਕਾਫੀ ਬੇਰੁਖੀ ਧਾਰਨ ਕਰ ਗਏ ਸਨ। ਇਹੋ ਜਿਹੀਆਂ ਹਸਤੀਆਂ ਆ ਰਹੀਆਂ ਨਸਲਾਂ ਲਈ ਸੰਦੇਸ਼ ਸਿਰਜ ਜਾਂਦੀਆਂ ਹਨ, ਜੋ ਦੁਨੀਆ ਤੋਂ ਬੇਗਰਜ਼ ਹੋ ਕੇ ਆਪਣਾ ਫਰਜ਼ ਨਿਭਾਉਂਦੀਆਂ, ਸਰਬੱਤ ਦਾ ਭਲਾ ਕਰਨਾ ਆਪਣਾ ਅਸੂਲ ਬਣਾ ਲੈਣ। ਮੋਰਾਂਵਾਲੀ ਦੇ ਸਭ ਹੁਸ਼ਿਆਰ ਲੜਕੇ ਜੋ ਵਿੱਤੀ ਕਾਰਨਾਂ ਕਰਕੇ ਨਹੀਂ ਪੜ੍ਹ ਸਕਦੇ ਸਨ, ਸਭ ਦੀਆਂ ਫੀਸਾਂ ਬਾਪੂ ਜੀ ਭਰਦੇ ਰਹੇ ਹਨ।
ਨਿੱਜ ਤੋਂ ਉੱਠ ਕੇ ਪਰ ਤੱਕ ਝਾਤੀ ਪਾਉਣ ਵਾਲੇ ਇਹੋ ਜਿਹੇ ਮਨੁੱਖ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹੋ ਅੱਗ ਦਾ ਅਹਿਸਾਸ ਪਾਲਦੇ ਰਹੇ ਹਨ। ਸਾਡੇ ਪਰਿਵਾਰ ਦੇ ਇਤਿਹਾਸ ਦੀ ਹਿੱਕ ਤੇ ਪੈੜ ਕਰਨ ਵਾਲੀ ਹਸਤੀ ਰਹੇ ਹਨ, ਜਿਨ੍ਹਾਂ ਨੇ ਸਾਨੂੰ ਅਣਖ ਨਾਲ ਜਿਉਣ ਦਾ ਸਬਕ ਸਿਖਾਇਆ। ਚਮਚਾਗਿਰੀ ਕਰਨ ਦੇ ਇਸ ਯੁੱਗ ਵਿੱਚ ਅਸੀਂ ਐਸੇ ਲਈ ਲੋਕਾਂ ਦੇ ਮੇਚਦੇ ਨਹੀਂ ਰਹੇ। ਇਹੀ ਹਸਤੀ ਸਾਡੇ ਲਈ ਮਿਸਾਲ ਰਹੀ ਹੈ। ਕਹਿੰਦੇ ਹਨ, ਆਦਮੀ ਦੇ ਅੰਦਰ ਮਾੜਾ ਕੰਮ ਕਰਨ ਵੇਲੇ ਆਤਮਾ ਉਸ ਨੂੰ ਅਜਿਹਾ ਕਰਨ ਤੋਂ ਵਰਜਦੀ ਹੈ। ਸਾਨੂੰ ਹਮੇਸ਼ਾ ਲੱਗਦਾ ਰਿਹਾ ਕਿ ਜੇ ਸਾਡੇ ਕਦੇ ਪੈਰ ਡਗਮਗਾਏ ਤਾਂ ਮੈਂ ਆਪਣੀ ਮਾਤਾ ਦੇ ਆਪਣੇ ਪਿਤਾ ਯਾਨੀ ਨਾਨਾ ਜੀ ਲਈ ਵਰਤੇ ਸ਼ਬਦ ਹੀ ਦੁਹਰਾ ਲਵਾਂਗੀ। ਪਤਾ ਕਿਹੜੇ ਪਿਓ ਦੀ ਧੀ ਆਂ, ਜਿਸ ਨੇ ਕਦੀ ਟੈਂ ਨਹੀਂ ਮੰਨੀ ਕਿਸੇ ਦੀ। ਇਹ ਸਾਰਾ ਕਿੱਸਾ ਸਮਾਪਤ ਕਰਨ ਤੋਂ ਪਹਿਲਾਂ ਮੇਰੇ ਆਪਣੇ ਮਨ ਵਿੱਚ ਕੁਝ ਗਿਲੇ ਸ਼ਿਕਵੇ ਵੀ ਦੱਸਣਾ ਚਾਹਾਂਗੀ, ਜਿਨ੍ਹਾਂ ਦਾ ਭਾਰ ਸਾਰੀ ਉਮਰ ਸੀਨੇ ਤੇ ਜਰਿਆ ਹੈ। ਬਾਪੂ ਜੀ ਨੇ ਇੱਕ ਖਾਸ ਦੂਰੀ ਆਪਣੇ ਬੱਚਿਆਂ ਤੋਂ ਬਣਾਈ ਰੱਖੀ ਹੈ। ਮੈਨੂੰ ਨਹੀਂ ਯਾਦ ਕਦੇ ਬਾਪੂ ਜੀ ਨੇ ਆਪਣੀ ਉਂਗਲ ਦਾ ਪੋਟਾ ਵੀ ਮੇਰੀ ਇਸ ਦੇਹੀ ਨੂੰ ਛੁਆਇਆ ਹੋਵੇ। ਅੱਜ ਵੀ ਕੋਈ ਬਾਬੁਲ ਜਦ ਧੀ ਨੂੰ ਲਾਡ ਲਡਾਉਂਦਾ, ਮੈਨੂੰ ਓਪਰਾ ਓਪਰਾ ਹੀ ਲੱਗਦਾ। ਮੈਂ ਆਪਣੇ ਬਾਬੁਲ ਦੀ ਇਸ ਸਾਂਝ ਤੋਂ ਵਿਛੁੰਨੀ ਰਹੀ ਹਾਂ। ਮੈਨੂੰ ਯਾਦ ਹੈ ਜਦੋਂ ਗਿਆਰ੍ਹਵੀਂ ਦਾ ਨਤੀਜਾ ਆਇਆ, ਮੈਂ ਜਮਾਤ ਵਿੱਚੋਂ ਫਸਟ ਆਈ ਤਾਂ ਬਾਪੂ ਜੀ ਨੇ ਹੱਥ ਵਿੱਚ ਫੜੇ ਬੈਡਮਿੰਟਨ ਦੇ ਰੈਕੇਟ ਨਾਲ ਮੇਰੇ ਸਿਰ ਤੇ ਲਾਡ ਨਾਲ ਰੱਖ ਕੇ ਕਿਹਾ, ਸ਼ਾਬਾਸ਼ ਬਿੰਦਰੇ, ਚੰਗੇ ਨੰਬਰ ਲਏ ਨੇ। ਉਸੇ ਵੇਲੇ ਭੂਆ ਜੀ ਵਿੱਚ ਆਏ, ਬਸ ਵੀਰ, ਕੁੜੀਆਂ ਨੂੰ ਬਾਹਲਾ ਲਾਡ ਨਹੀਂ ਕਰੀਦਾ ਹੁੰਦਾ। ਬਾਪੂ ਜੀ ਹਮੇਸ਼ਾ ਕੜਕਵੀਂ ਆਵਾਜ਼ ਨਾਲ ਕੁੜੀਏ ਆਖ ਕੇ ਹੀ ਆਵਾਜ਼ ਮਾਰਦੇ ਸਨ, ਜਿਸ ਨਾਲ ਮੇਰੀ ਦੇਹੀ ਧੁਰ ਅੰਦਰ ਤੱਕ ਲਰਜ਼ ਜਾਂਦੀ ਸੀ। ਬਿਨਾਂ ਕਿਸੇ ਕੰਮ ਤੋਂ ਸਾਡੀ ਕੀ ਮਜਾਲ ਸੀ ਕਿ ਬਾਪੂ ਜੀ ਦੇ ਕਮਰੇ ਅੰਦਰ ਪੈਰ ਵੀ ਰੱਖ ਸਕੀਏ। ਇੱਕ ਅਜੀਬ ਜਿਹਾ ਸਹਿਮ ਅੱਜ ਉਹਨਾਂ ਬਾਰੇ ਲਿਖਦਿਆਂ ਵੀ ਨਾਲ ਹੀ ਹੈ। ਪਿਤਾ ਪਿਆਰ ਨੂੰ ਤਾਂਘਦੀ ਮੇਰੀ ਦੇਹੀ ਇਸ ਅਧੂਰੀ ਰੀਝ ਨੂੰ ਨਾਲ ਹੀ ਲੈ ਕੇ ਜਾਏਗੀ। ਇੱਕ ਵਾਰੀ ਅਖੀਰਲੇ ਸਮੇਂ ਵਿੱਚ ਉਹ ਯੂਨੀਵਰਸਿਟੀ ਆਏ ਹੋਏ ਸਨ। ਸਾਡਾ ਏਸੀ ਖਰਾਬ ਹੋ ਗਿਆ। ਬਾਪੂ ਜੀ ਨੇ ਮੇਰੇ ਬੇਟੇ ਲਈ ਕਿਹਾ, ਆ ਬਰਾੜ ਸਾਹਿਬ ਮੇਰੇ ਨਾਲ ਪੈ ਜਾਣਗੇ। ਬਾਪੂ ਜੀ ਦੇ ਮੂੰਹੋਂ ਬੱਚੇ ਨੂੰ ਨਾਲ ਪੈ ਲੈਣ ਦੀ ਗੱਲ ਮੇਰੇ ਲਈ ਅਲੋਕਾਰੀ ਸੀ। ਬਾਪੂ ਜੀ ਨੇ ਮੇਰੀ ਡੋਲੀ ਤੋਰਨ ਵੇਲੇ ਵੀ ਮੇਰੇ ਸਿਰ ਤੇ ਹੱਥ ਨਹੀਂ ਰੱਖਿਆ, ਡਾਕਟਰ ਬਰਾੜ ਦੀ ਪਿੱਠ ਤੇ ਹੱਥ ਰੱਖਿਆ ਸੀ। ਮੈਂ ਸੋਚਦੀ ਰਹੀ, ਆਪਣੀ ਧੀ ਦੇ ਸਿਰ ਹੱਥ ਰੱਖਣ ਦੀ ਥਾਂ ਬਾਪੂ ਜੀ ਨੇ ਬਿਗਾਨੇ ਪੁੱਤ ਦੀ ਪਿੱਠ ਥਾਪੜੀ ਸੀ। ਮੇਰੇ ਅੰਦਰਲੀ ਇਹ ਪਿਆਸ ਹਮੇਸ਼ਾ ਅਣਬੁੱਝੀ ਰਹੀ ਹੈ। ਜੋ ਸਰਬੱਤ ਦਾ ਭਲਾ ਕਰਨ ਦੀ ਸੋਚਦੇ ਰਹਿੰਦੇ, ਉਹਨਾਂ ਨੂੰ ਦਰਿਆ ਕਿਨਾਰੇ ਦੀ ਪਿਆਸ ਦਾ ਉੱਕਾ ਹੀ ਖਿਆਲ ਨਹੀਂ ਸੀ। ਜ਼ਿੰਮੇਵਾਰੀਆਂ ਤੋਂ ਪਿੱਠ ਕਰਨੀ ਵੀ ਹੋਰਨਾਂ ਦੀਆਂ ਜ਼ਿੰਮੇਵਾਰੀਆਂ ਵਿੱਚ ਵਾਧਾ ਕਰਦੀ ਰਹੀ। ਸਾਡੇ ਖੇਤ ਦੀ ਵੱਟ ਕਿਸ ਨੇ ਵੱਢ ਕੇ ਆਪਣੇ ਖੇਤ ਨਾਲ ਰਲਾ ਲਈ ਹੈ, ਘਰ ਵਿੱਚ ਕੌਣ ਕਿੰਨਾ ਬਿਮਾਰ ਹੈ, ਕਿਸੇ ਰਿਸ਼ਤੇਦਾਰ ਤੱਕ ਦੁੱਖ ਸੁੱਖ ਕਰਨ ਕਦੋਂ ਜਾਣਾ ਹੈ, ਇਹ ਸਾਰੇ ਸਵਾਲ ਅਣਗੌਲੇ ਕਰੀ ਰੱਖਣਾ ਵੀ ਕਾਰਜ ਤੋਂ ਮੁੱਖ ਮੋੜਨਾ ਹੀ ਕਿਹਾ ਜਾ ਸਕਦਾ ਹੈ। ਇੱਕ ਵਾਰੀ ਖੇਤ ਵਿੱਚ ਮੰਜੇ ਤੇ ਬੈਠੇ ਸਿਮਰਨਾ ਫੇਰਦੇ ਰਹੇ। ਕੋਲੋਂ ਦੀ ਵੱਡਾ ਸਾਰਾ ਸੱਪ ਲੰਘਿਆ। ਆਪ ਉਸੇ ਤਰ੍ਹਾਂ ਬੈਠੇ ਰਹੇ। ਬਾਬਾ ਜੀ ਆ ਕੇ ਦੱਸਿਆ ਕਿ ਕਾਕਾ, ਇਹ ਤੁਹਾਡੇ ਕੋਲੋਂ ਦੀ ਸੱਪ ਲੰਘ ਗਿਆ। ਬਾਪੂ ਜੀ ਦਾ ਜਵਾਬ ਸੀ, ਉਹਨੇ ਕਿਹੜਾ ਮੈਨੂੰ ਕੁਛ ਕਿਹਾ। ਬਾਬਾ ਜੀ ਨੇ ਇਹੋ ਜਿਹੇ ਕੰਮਾਂ ਲਈ ਆਪਣਾ ਆਪ ਡਾਹ ਛੱਡਿਆ ਸੀ। ਆਪਣੇ ਅਖੀਰਲੇ ਦਿਨਾਂ ਵਿੱਚ ਉਹ ਬਹੁਤ ਉਦਾਸ ਹੋ ਗਏ ਸਨ। ਮੇਰੀ ਮਾਤਾ ਅਤੇ ਮੇਰੇ ਪਤੀ ਦੋਹਾਂ ਦਾ ਇਸ ਸੰਸਾਰ ਨੂੰ ਅਲਵਿਦਾ ਆਖ ਜਾਣਾ ਉਹਨਾਂ ਲਈ ਬਹੁਤ ਅਸਹਿ ਰਿਹਾ ਸੀ।
ਇਸ ਬਾਰੇ ਕਿਸੇ ਕੋਲ ਗੱਲ ਤੱਕ ਨਹੀਂ ਕਰਦੇ ਸਨ। ਬਾਪੂ ਜੀ ਜੋ ਆਖਦੇ ਸਨ, ਉਹੀ ਨਿਭਾ ਵੀ ਜਾਂਦੇ ਸਨ। ਉਹਨਾਂ ਨੇ ਕਿਹਾ ਸੀ, ਮੈਂ ਕੁੜੀ ਦੇ ਘਰ ਨਹੀਂ ਮਰਨਾ ਚਾਹੁੰਦਾ, ਮੈਂ ਕਿਸੇ ਤੋਂ ਸੇਵਾ ਨਹੀਂ ਕਰਵਾਉਣੀ, ਤੀਜਾ ਮੈਂ ਹੁਣ ਇਸੇ ਸਾਲ ਚਲਾ ਜਾਵਾਂਗਾ। ਉਹਨਾਂ ਦੇ ਬੋਲ ਸੁਣ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਕਰਵਾਇਆ, ਸਭ ਠੀਕ ਸੀ। ਉਹ ਕਿਹਾ ਕਰਦੇ ਸਨ, ਰੱਬ ਤੋਂ ਪਝੱਤਰ ਸਾਲ ਦੀ ਉਮਰ ਮੰਗੀ ਸੀ, ਉਹ ਇਸ ਸਾਲ ਜਨਵਰੀ 'ਚ ਪੂਰੀ ਹੋ ਜਾਏਗੀ। ਉਸੇ ਸਾਲ ਜੂਨ ਵਿੱਚ ਕਿਸੇ ਡਾਕਟਰ ਨੂੰ ਮਿਲਣ ਗਏ, ਕੁਰਸੀ ਤੇ ਬੈਠੇ ਹੀ ਉਹ ਅੱਖਾਂ ਮੀਚ ਗਏ। ਅਸੀਂ ਉਹਨਾਂ ਦੀ ਮ੍ਰਿਤਕ ਦੇਹੀ ਕੋਲ ਉਹਨਾਂ ਦੀ ਛਾਤੀ ਤੇ ਸਿਰ ਰੱਖ ਕੇ ਰੋਂਦੀਆਂ ਸੋਚਦੀਆਂ ਰਹੀਆਂ, ਇਸ ਦੇਹੀ ਦੀ ਇੰਨੀ ਨੇੜਤਾ ਜਿਉਂਦੇ ਜੀ ਕਦੇ ਵੀ ਨਸੀਬ ਨਹੀਂ ਹੋਈ। ਪਰ ਅਸੂਲਾਂ ਨਾਲ ਨਿਭਦੀ ਅਜਿਹੀ ਸ਼ਖਸੀਅਤ ਬਹੁਤ ਲੋਕਾਂ ਲਈ ਸਬਕ ਸਿਰਜਦੀ ਰਹੀ ਸੀ। ਅੱਜ ਅਸੀਂ ਸਭ ਭੈਣ ਭਰਾ ਸੋਚਦੇ ਹਾਂ ਕਿ ਅਸੀਂ ਤਾਂ ਉਹਨਾਂ ਦੇ ਪਾਸਕੂ ਵੀ ਨਹੀਂ ਬਣ ਸਕੇ।